ਇੱਕ ਵਾਰ ਫਿਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਵੱਡਾ ਐਕਸ਼ਨ, ਪੂਰਾ ਤਾਮ ਝਾਮ ਅਤੇ ਅੱਡੀ ਚੋਟੀ ਦਾ ਜ਼ੋਰ ਲਗਾਉਣਗੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ bikram majithia ਦੇ ਵਿਰੁੱਧ। ਇੱਕ ਪਾਸੇ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੁਣਾਂ ਵੱਲੋਂ ਮੁਲਾਕਾਤ ਕੀਤੀ ਗਈ bikram majithia ਦੇ ਨਾਲ, ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ sukhbir singh badal ਕੱਲ ਜਿਵੇਂ ਹੀ bikram majithia ਨੂੰ ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ ਮਿਲ ਕੇ ਆਏ, ਮੁਲਾਕਾਤ ਕਰਕੇ ਆਏ, ਅੱਗ ਬਬੂਲਾ ਹੋ ਗਏ।
ਅਸਲਾਮ ਅਲੈਕੁਮ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ? ਉਮੀਦ ਕਰਨਾ ਵਧੀਆ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ bikram singh majithia ਅੱਡੀ ਚੋਟੀ ਦਾ ਜ਼ੋਰ ਲਾ ਰਹੇ ਨੇ ਕਿ ਕਿਸੇ ਤਰ੍ਹਾਂ ਉਹ ਜੇਲ੍ਹੋਂ ਬਾਹਰ ਆ ਜਾਣ, ਉਹਨਾਂ ਨੂੰ ਜ਼ਮਾਨਤ ਮਿਲ ਜਾਏ। ਲੇਕਿਨ ਦੂਸਰੀ ਤਰਫ ਸੀਐਮ ਪੰਜਾਬ ਭਗਵੰਤ ਮਾਨ ਨੇ ਵੀ ਇਹ ਗੱਲ ਕਰ ਛੱਡੀ ਹੈ ਕਿ ਮੈਂ ਕਿਸੇ ਸੂਰਤ bikram singh majithia ਨੂੰ ਜੇਲ੍ਹੋਂ ਬਾਹਰ ਨਹੀਂ ਆਉਣ ਦੇਵਾਂਗਾ। bikram singh majithia ਦੇ ਬਾਰੇ 'ਚ ਗੱਲ ਕੀਤੀ ਜਾ ਰਹੀ ਹੈ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਡੇਰਾ ਬਿਆਸ ਦੇ ਮੁਖੀ ਜਿਹੜੇ ਨੇ, ਉਹਨਾਂ ਨੇ ਮੁਲਾਕਾਤ ਕੀਤੀ bikram majithia ਨਾਲ ਤੇ ਉਹ bikram majithia ਨੂੰ ਬੀਜੇਪੀ ਪਾਰਟੀ ਜੁਆਇਨ ਕਰਾਉਣ ਵਿੱਚ ਹੈਲਪ ਕਰਨਗੇ। ਤੇ ਅਗਰ bikram majithia B J P party join ਕਰਦਾ ਹੈ ਤੇ ਨਰਿੰਦਰ ਮੋਦੀ ਇੰਡੀਆ ਦਾ ਪ੍ਰਾਈਮ ਮਿਨਿਸਟਰ ਹੈ, ਬੀਜੇਪੀ ਪਾਰਟੀ ਦਾ ਹੈੱਡ ਹੈ, ਉਹ ਆਪਣੀ ਪਾਵਰ ਯੂਜ਼ ਕਰਕੇ bikram majithia ਨੂੰ ਅਦਾਲਤਾਂ ਦੇ ਵਿੱਚੋਂ ਛੁਡਵਾ ਸਕਦਾ ਹੈ, ਕਿਉਂਕਿ ਅਦਾਲਤਾਂ ਦੇ ਉੱਤੇ ਇੰਡੀਆ ਦਾ ਜਿਹੜਾ ਪ੍ਰਾਈਮ ਮਿਨਿਸਟਰ ਹੈ ਨਰਿੰਦਰ ਮੋਦੀ, ਉਹਦਾ ਬਹੁਤ ਜ਼ਿਆਦਾ ਅਸਰ ਰਸੂਖ ਚੱਲਦਾ ਤੇ ਉਹ ਬੜਾ ਹੀ ਤਾਕਤਵਰ ਇਨਸਾਨ ਹੈ ਇੰਡੀਆ ਦੇ ਵਿੱਚ। ਤੇ ਇਹ ਸਾਰਾ ਕੀ ਮਾਮਲਾ ਹੈ ਕਿ bikram singh majithia ਜ਼ਮਾਨਤ ਤੇ ਜੇਲ੍ਹੋਂ ਬਾਹਰ ਆ ਜਾਣਗੇ ਜਾਂ ਸੀਐਮ ਪੰਜਾਬ ਨੇ ਪੱਕੇ ਪੈਰਾਂ ਤੇ ਉਹਨਾਂ ਦਾ ਜਿਹੜਾ ਕੇਸ ਹੈ ਉਹ ਚਲਾਇਆ? ਇਹ ਸਾਰਾ ਕੁਝ ਜਾਣਾਂਗੇ ਅੱਜ ਦੀ ਵੀਡੀਓ 'ਚ।
ਇੱਕ ਵਾਰ ਫਿਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਵੱਡਾ ਐਕਸ਼ਨ, ਪੂਰਾ ਤਾਮ ਝਾਮ ਅਤੇ ਅੱਡੀ ਚੋਟੀ ਦਾ ਜ਼ੋਰ ਲਗਾਉਣਗੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ bikram majithia ਦੇ ਵਿਰੁੱਧ। ਇੱਕ ਪਾਸੇ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੁਣਾਂ ਵੱਲੋਂ ਮੁਲਾਕਾਤ ਕੀਤੀ ਗਈ bikram majithia ਦੇ ਨਾਲ, ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ sukhbir singh badal ਕੱਲ ਜਿਵੇਂ ਹੀ bikram majithia ਨੂੰ ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ ਮਿਲ ਕੇ ਆਏ, ਮੁਲਾਕਾਤ ਕਰਕੇ ਆਏ, ਅੱਗ ਬਬੂਲਾ ਹੋ ਗਏ। ਐਸਐਸਪੀ ਵਰੁਣ ਸ਼ਰਮਾ ਨੂੰ ਕਿਹਾ ਕਿ ਤੁਸੀਂ ਆਪਣਾ ਪਾਸਪੋਰਟ ਬਣਾ ਲਓ, ਕਿਉਂਕਿ ਤੁਸੀਂ ਆਮ ਆਦਮੀ ਪਾਰਟੀ ਦੇ ਇਕਲੌਤੇ ਪੁੱਤਰ ਬਣ ਗਏ ਹੋ। ਤੇ ਇੱਧਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੁਣ ਫਿਰ ਤੋਂ ਦੁਬਾਰਾ ਅੱਡੀ ਚੋਟੀ ਦਾ ਜ਼ੋਰ ਲਗਾਉਣ ਜਾ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ bikram majithia ਦੇ ਵਿਰੁੱਧ। ਆਈਪੀਐਸ ਹਰਪ੍ਰੀਤ ਸਿੰਘ ਸਿੱਧੂ ਦੀ ਐਂਟਰੀ ਨੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ bikram majithia ਦੀਆਂ ਮੁਸ਼ਕਲਾਂ ਵੱਡੇ ਪੱਧਰ ਤੇ ਵਧਾ ਦਿੱਤੀਆਂ ਨੇ। ਇਹ ਉਹੀ ਆਈਪੀਐਸ ਅਫਸਰ ਹਰਪ੍ਰੀਤ ਸਿੰਘ ਸਿੱਧੂ ਨੇ ਜਿਨ੍ਹਾਂ ਨੇ ਹੱਥ ਪਾਇਆ ਸੀ bikram majithia ਨੂੰ ਜਦੋਂ ਚਰਨਜੀਤ ਸਿੰਘ ਚੰਨੀ ਐਸੇ ਇੱਕ ਸੌ ਗਿਆਰਾਂ ਦਿਨ ਵਾਸਤੇ ਪੰਜਾਬ ਦੇ ਮੁੱਖ ਮੰਤਰੀ ਬਣੇ ਸੀ। ਉਸ ਤੋਂ ਬਾਅਦ ਡੈਪੂਟੇਸ਼ਨ ਤੇ ਚਲੇ ਗਏ। ਆਉਣਾ ਇਹਨਾਂ ਨੇ ਦੋ ਹਜ਼ਾਰ ਛੱਬੀ ਦੇ ਵਿੱਚ ਸੀ, ਲੇਕਿਨ ਇਹ ਪੱਚੀ ਦੇ ਵਿੱਚ ਆ ਗਏ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਡਿਊਟੀ ਲਗਾਉਣਗੇ ਕਿ ਦੁਬਾਰਾ ਰਿਮਾਂਡ ਤੇ, ਦੁਬਾਰਾ ਟ੍ਰਾਇਲ ਤੇ, ਦੁਬਾਰਾ ਇਨਵੈਸਟੀਗੇਸ਼ਨ ਤੇ ਫਿਰ ਭੇਜੋ bikram majithia ਨੂੰ। bikram majithia ਦੀਆਂ ਜੇਲ੍ਹ ਦੇ ਵਿੱਚ ਬੈਠੇ ਬਿਠਾਏ ਦੀਆਂ ਮੁਸ਼ਕਲਾਂ ਵੱਡੇ ਪੱਧਰ ਤੇ ਵੱਧ ਗਈਆਂ ਨੇ, ਕਿਉਂਕਿ ਆਈਪੀਐਸ ਅਫਸਰ ਹਰਪ੍ਰੀਤ ਸਿੰਘ ਸਿੱਧੂ ਨੂੰ ਕੌਣ ਨਹੀਂ ਜਾਣਦਾ, ਕੌਣ ਨਹੀਂ ਜਾਣਦਾ। ਲਾਅ ਆਰਡਰ ਦਾ ਸਿਸਟਮ ਜੇਕਰ ਠੀਕ ਕਰਨਾ ਹੋਵੇ ਤਾਂ ਆਈਪੀਐਸ ਹਰਪ੍ਰੀਤ ਸਿੰਘ ਸਿੱਧੂ ਤੋਂ ਬਿਹਤਰ ਕੋਈ ਅਫਸਰ ਪੰਜਾਬ ਦੇ ਵਿੱਚ ਹੋ ਹੀ ਨਹੀਂ ਸਕਦਾ। ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵੱਡੀ ਕਾਰਵਾਈ ਕਰਵਾਈ ਜਾਵੇਗੀ। ਇੱਕ ਦੋ ਪਰਚਿਆਂ ਦੇ ਵਿੱਚ ਹੋਰ ਵੀ ਇਨਵੋਲਵ ਕੀਤਾ ਜਾ ਸਕਦਾ ਹੈ bikram majithia ਨੂੰ, ਕਿਉਂਕਿ bikram majithia ਦੇ ਵਕੀਲਾਂ ਵੱਲੋਂ ਕਾਨਫਰੰਸ ਕਰਕੇ ਕਿਹਾ ਗਿਆ ਸੀ ਮਲਟੀਪਲ ਕੇਸ ਕਰਨ ਦੀ ਤਿਆਰੀ ਕਰ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ bikram majithia ਦੇ ਵਿਰੁੱਧ। ਹਾਲਾਂਕਿ ਅਰਸ਼ਦੀਪ ਸਿੰਘ ਕਲੇਰ ਅਤੇ ਦਮਨਵੀਰ ਸੋਬਤੀ ਹੋਰਾਂ ਨੇ ਕਿਹਾ ਸੀ ਕਿ bikram majithia ਨਿਰਦੋਸ਼ ਹੈ, ਬੇਕਸੂਰ ਹੈ। ਜਦੋਂ ਚਾਲੀ ਹਜ਼ਾਰ ਪੰਨਿਆਂ ਦੀ ਰਿਪੋਰਟ ਪੇਸ਼ ਕੀਤੀ ਗਈ, bikram majithia ਦੇ ਵਕੀਲਾਂ ਦੇ ਨਾਲ ਨਾਲ ਪਰਿਵਾਰ ਦੇ ਵੀ ਸਾਹ ਸੁੱਕ ਗਏ। ਗਨੀਵ ਕੌਰ ਮਜੀਠੀਆ ਦੇ ਕੋਲੋਂ ਵੀ ਜਾਇਦਾਦ ਦੇ ਹਵਾਲੇ ਮੰਗੇ ਗਏ ਨੇ, ਹਾਲਾਂਕਿ ਉਹਨਾਂ ਨੇ ਚੁਣੌਤੀ ਦਿੱਤੀ ਹੈ। ਦੂਸਰੇ ਪਾਸੇ ਉਹਨਾਂ ਦੇ ਸਾਲੇ ਦੇ ਕੋਲੋਂ ਵੀ ਜਿਹੜੇ ਹਵਾਲੇ ਮੰਗੇ ਗਏ ਨੇ, ਉਹਨਾਂ ਉੱਤੇ ਵੀ ਕਾਰਵਾਈ ਕੀਤੀ ਜਾਵੇਗੀ। ਹਾਲਾਂਕਿ ਭਾਰਤੀ ਜਨਤਾ ਪਾਰਟੀ ਕਹਿੰਦੇ ਨੇ ਕਿ ਐਂਟਰੀ ਕਰਨ ਜਾ ਰਹੀ ਹੈ। ਹੋ ਸਕਦਾ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਜੇਕਰ ਫਿਰ ਦੁਬਾਰਾ bikram majithia ਹੋ ਜਾਂਦੇ ਨੇ ਤਾਂ ਹੋ ਸਕਦਾ ਹੈ ਕਿ ਉਹਨਾਂ ਉੱਤੇ ਪਰਚੇ ਕਢਾ ਦਿੱਤੇ ਜਾਣ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਕਾਰਵਾਈ ਨੂੰ ਕਾਰਵਾਈ ਤੇ ਰੋਕ ਲਗਾ ਦਿੱਤੀ ਜਾਵੇ। ਲੇਕਿਨ ਜਿਸ ਤਰ੍ਹਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵਾਰ-ਵਾਰ ਕਹਿ ਰਹੇ ਨੇ, ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਵੀ ਕਹਿ ਰਹੇ ਨੇ, ਟ੍ਰਾਇਲ ਵੀ ਹੋਣਗੇ, ਰਿਮਾਂਡ ਵੀ ਹੋਣਗੇ ਤੇ ਉਹਦਾ ਨਾਮ ਕੀ ਹੈ, ਇਨਵੈਸਟੀਗੇਸ਼ਨ ਵੀ ਹੋਵੇਗੀ। bikram majithia ਦੇ ਲਗਭਗ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸਾਰੇ ਰਸਤੇ ਬੰਦ ਕਰ ਦਿੱਤੇ ਨੇ। ਕਿਹੜੇ ਰਸਤੇ ਥਾਣੀ bikram majithia ਬਾਹਰ ਆਉਂਦੇ ਨੇ, ਆਪਣੇ ਬਲਬੂਤੇ ਉੱਤੇ, ਆਪਣੇ ਵਕੀਲਾਂ ਦੇ ਬਲਬੂਤੇ ਉੱਤੇ ਜਾਂ ਭਾਰਤੀ ਜਨਤਾ ਪਾਰਟੀ ਦੇ ਬਲਬੂਤੇ ਉੱਤੇ ਆਉਂਦੇ ਨੇ, ਇਹ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ। ਲੇਕਿਨ ਫਿਰ ਦੁਬਾਰਾ ਟ੍ਰਾਇਲ, ਫਿਰ ਦੁਬਾਰਾ ਰਿਮਾਂਡ, ਫਿਰ ਦੁਬਾਰਾ ਉਹਦਾ ਨਾਮ ਕੀ ਹੈ, ਜਿਹੜਾ ਇਨਵੈਸਟੀਗੇਸ਼ਨ ਹੈ ਸਿੱਟ ਵੱਲੋਂ ਚੱਲੇਗੀ bikram majithia ਤੇ। Bikram Majithia ਦੀਆਂ ਦਿਨ ਬਰ ਦਿਨ ਮੁਸ਼ਕਲਾਂ ਵਧੀਆਂ ਜਾਂਦੀਆਂ ਨੇ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਕੋਲ ਇੱਕੋ ਹੀ ਸਿਆਸੀ ਸਟੰਟ ਹੈ ਕਿ ਅਸੀਂ bikram majithia ਤੇ ਕਾਰਵਾਈ ਕੀਤੀ, ਅਸੀਂ bikram majithia ਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਭੇਜਿਆ। ਜੇਕਰ bikram majithia ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਲੰਮਾ ਸਮਾਂ ਨਹੀਂ ਰਹਿੰਦੇ, ਜੇਕਰ ਉਹਨਾਂ ਨੂੰ ਸੱਤ ਸਾਲ ਤੋਂ ਲੈ ਕੇ ਵੀਹ ਸਾਲ ਸਜ਼ਾ ਨਹੀਂ ਹੁੰਦੀ, ਤਾਂ ਫਿਰ ਇੱਕ ਸਿਆਸੀ ਸਟੰਟਬਾ ਸਟੰਟਬਾਜ਼ੀ, ਡਰਾਮੇਬਾਜ਼ੀ ਗਿਣੀ ਜਾਵੇਗੀ। ਜਿਹੜੀਆਂ ਵਿਰੋਧੀ ਪਾਰਟੀਆਂ ਨੇ, ਵਿਰੋਧੀ ਪਾਰਟੀਆਂ ਹਾਲਾ ਹਾਲਾਂਕਿ ਪ੍ਰਤਾਪ ਸਿੰਘ ਬਾਜਵਾ, ਚਰਨਜੀਤ ਸਿੰਘ ਚੰਨੀ, ਸੁਖਪਾਲ ਸਿੰਘ ਖਹਿਰਾ, ਰਵਨੀਤ ਸਿੰਘ ਬਿੱਟੂ bikram majithia ਦੇ ਹੱਕ ਵਿੱਚ ਆਏ, ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸ਼ਬਦਾਂ ਦਾ ਕਿਵੇਂ ਹਮਲਾ ਕਰਦੇ ਨੇ, ਕਿਸ ਤਰ੍ਹਾਂ ਘਸੀਟਿਆ ਜਾਂਦਾ ਹੈ। ਜਦੋਂ ਉਹਨਾਂ ਨੇ ਬਿਆਨਬਾਜ਼ੀ ਕੀਤੀ ਕਿ ਇਹ ਦੱਸਣ ਕਿ ਨਸ਼ਾ ਤਸਕਰੀ ਦੀ ਸਪੋਰਟ ਵਿੱਚ ਹੈ, ਜੇਕਰ ਹੈ ਤਾਂ ਫਿਰ ਇਹ ਇਹ ਇੱਕੋ ਇੱਕ ਨੇ, ਇਹ ਅੰਦਰੋਂ ਅੰਦਰੀ ਇੱਕ ਮਿੱਕ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਫਿਰ ਦੁਬਾਰਾ ਪੂਰਾ ਤਾਮ ਝਾਮ, ਫਿਰ ਦੁਬਾਰਾ ਅੱਡੀ ਚੋਟੀ ਦਾ ਜ਼ੋਰ ਲਗਾਉਣਗੇ, ਕਿਉਂਕਿ bikram majithia ਦਾ ਜੇ ਕੋਈ ਮਾੜਾ ਮਸਤਾ ਮਾੜਾ ਮੋਟਾ ਰਸਤਾ ਰਹਿੰਦਾ ਹੈ, ਉਹ ਵੀ ਬੰਦ ਕਰਨ ਦੀ ਪੂਰੀ ਕੋਸ਼ਿਸ਼ ਕਰਨਗੇ। ਜਿਸ ਤਰ੍ਹਾਂ ਦੀ ਫਾਈਲਾਂ ਦੇ ਦੁਬਾਰਾ ਖੁਲਾਸੇ ਹੋ ਰਹੇ ਨੇ, ਹੋਰ ਜਾਇਦਾਦਾਂ ਦੇ ਹਵਾਲੇ ਸਾਹਮਣੇ ਆ ਰਹੇ ਨੇ, ਕਿਹੜੀਆਂ-ਕਿਹੜੀਆਂ ਕੰਪਨੀਆਂ ਦੇ ਵਿੱਚ ਪੈਸਾ ਇਨਵੈਸਟ ਕੀਤਾ ਗਿਆ, ਕਿਹੜੀਆਂ-ਕਿਹੜੀਆਂ ਕੰਪਨੀਆਂ ਦੇ ਵਿੱਚੋਂ ਪੈਸਾ ਕਮਾਇਆ ਗਿਆ, ਉਸ ਦੇ ਹਵਾਲਾ ਫਿਰ ਦੁਬਾਰਾ ਪੇਸ਼ ਕਰਨਗੇ ਅਦਾਲਤ ਦੇ ਵਿੱਚ, ਚਾਹੇ ਉਹ ਮੋਹਾਲੀ ਦੀ ਸਥਾਨਕ ਅਦਾਲਤ ਹੋਵੇ, ਚਾਹੇ ਉਹ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਹੋਵੇ ਤੇ ਚਾਹੇ ਹੋਵੇ ਦਿੱਲੀ ਦੀ, ਚਾਹੇ ਹੋਵੇ ਭਾਰਤ ਦੀ ਸੁਪਰੀਮ ਕੋਰਟ। ਹਰ ਤਰ੍ਹਾਂ ਦਾ ਚੈਲੰਜ ਜਿਹੜਾ bikram majithia ਵੱਲੋਂ ਕੀਤਾ ਜਾਵੇਗਾ, ਹਰ ਤਰ੍ਹਾਂ ਦੀ ਪਟੀਸ਼ਨ ਜਿਹੜੀ ਪੰਜਾਬ ਸਰਕਾਰ ਦੇ ਵਿਰੁੱਧ ਪਾਈ ਜਾਵੇਗੀ, ਉਸ ਨੂੰ ਚੁਣੌਤੀ ਪੰਜਾਬ ਦੇ ਮੁੱਖ ਮੰਤਰੀ Bhagwant Mann, Punjab police, I P S I P S ਅਫਸਰ ਹਰਪ੍ਰੀਤ ਸਿੰਘ ਸਿੱਧੂ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਵੱਲੋਂ ਦਿੱਤੀ ਜਾਵੇਗੀ। ਧੰਨਵਾਦ।
ਜੀ ਤੇ ਇਹ ਸੀ ਅੱਜ ਦੀ ਵੀਡੀਓ। ਜਿਵੇਂ ਕਿ ਤੁਸੀਂ ਵੇਖਿਆ ਕਿ ਸੀਐਮ ਪੰਜਾਬ ਭਗਵੰਤ ਮਾਨ ਨੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ bikram singh majithia ਦੀ ਮੁਸ਼ਕਲਾਂ ਬਹੁਤ ਜ਼ਿਆਦਾ ਵਧਾ ਦਿੱਤੀਆਂ ਨੇ ਤੇ ਸੀਐਮ ਪੰਜਾਬ ਨੇ bikram singh majithia ਦੇ ਜੇਲ੍ਹੋਂ ਬਾਹਰ ਆਉਣ ਵਾਲੇ ਸਾਰੇ ਰਸਤੇ ਬੰਦ ਕਰ ਦਿੱਤੇ ਨੇ। ਇਹੀ ਵਜ੍ਹਾ ਹੈ ਤੇ ਕਿ sukhbir singh badal ਜੇਲ੍ਹ 'ਚ ਗਏ, bikram singh majithia ਨਾਲ ਮੁਲਾਕਾਤ ਕੀਤੀ ਤੇ ਬਹੁਤ ਜ਼ਿਆਦਾ ਅੱਗ ਬਗੋਲਾ ਹੋ ਗਏ ਤੇ ਉਹਨਾਂ ਨੇ ਆਈਪੀਐਸ ਅਫੀਸਰ ਨੂੰ ਧਮਕੀਆਂ ਲਾਈਆਂ ਕਿ ਤੂੰ ਆਮ ਆਦਮੀ ਪਾਰਟੀ ਦਾ ਮੈਂਬਰ ਹੈ ਤੇ ਤੂੰ ਆਪਣਾ ਪਾਸਪੋਰਟ ਤਿਆਰ ਕਰ ਲੈ, ਕਿਉਂਕਿ ਜਦੋਂ ਸਾਡੀ ਹਕੂਮਤ ਆਏਗੀ ਤੇ ਤੈਨੂੰ ਇੱਥੋਂ ਨੱਸਣਾ ਪਏਗਾ। ਤੇ bikram singh majithia, sukhbir badal ਆਪਣੀ ਤਾਕਤ ਦਾ ਇਸਤੇਮਾਲ ਕਰਕੇ ਪੁਲਿਸ ਤੇ ਵਿਜੀਲੈਂਸ ਡਿਪਾਰਟਮੈਂਟ ਤੇ ਪ੍ਰੈਸ਼ਰ ਪਾਉਣਾ ਚਾਹੁੰਦੇ ਨੇ ਕਿ ਸਾਡੇ ਕੇਸ ਦੇ ਵਿੱਚ ਸਾਡਾ ਸਾਥ ਦਿਓ, ਨਹੀਂ ਤੇ ਸਾਡੀ ਹਕੂਮਤ ਆ ਜਾਏਗੀ ਤੇ ਅਸੀਂ ਤੁਹਾਨੂੰ ਛੱਡਾਂਗੇ ਨਹੀਂ। ਲੇਕਿਨ bikram singh majithia, sukhbir badal ਨੂੰ ਇਹ ਨਹੀਂ ਪਤਾ ਕਿ ਪੰਜਾਬ ਦੇ ਲੋਕ ਉਹਨਾਂ ਨੂੰ ਪਛਾਣ ਗਏ ਨੇ ਤੇ ਕਿਸੇ ਸੂਰਤ ਉਹਨਾਂ ਦੀ ਹਕੂਮਤ ਪੰਜਾਬ ਦੇ ਵਿੱਚ ਨਹੀਂ ਆਉਣ ਵਾਲੀ। ਤੇ ਸੀਐਮ ਪੰਜਾਬ ਭਗਵੰਤ ਮਾਨ ਕੋਲ ਇੱਕ ਹੀ ਚੀਜ਼ ਹੈ ਵੋਟ ਲੈਣ ਵਾਸਤੇ ਕਿ ਮੈਂ bikram majithia ਨੂੰ ਜੇਲ੍ਹ 'ਚ ਪਾਇਆ ਤੇ ਉਹ ਕਿਸੇ ਸੂਰਤ bikram majithia ਨੂੰ ਜੇਲ੍ਹੋਂ ਬਾਹਰ ਨਹੀਂ ਆਉਣ ਦੇਣਗੇ। ਇਹੀ ਵਜ੍ਹਾ ਹੈ ਕਿ ਬੀਜੇਪੀ ਪਾਰਟੀ ਜੁਆਇਨ ਕਰਨ ਦੀਆਂ ਗੱਲਾਂ ਹੋ ਰਹੀਆਂ ਨੇ ਸੁਖਬੀਰ Bikram Singh Majithia ਦੀਆਂ, ਤੇ ਡੇਰਾ ਬਿਆਸ ਦੇ ਬਾਬਾ ਮੁਖੀ ਜਿਹੜੇ ਨੇ ਗੁਰਿੰਦਰ ਸਿੰਘ ਢਿੱਲੋਂ, ਉਹਨਾਂ ਨੇ ਵੀ ਮੁਲਾਕਾਤ ਕੀਤੀ Bikram Singh Majithia ਨਾਲ, ਆਪਣੀ ਤਾਕਤ ਦਾ ਇਸਤੇਮਾਲ ਕਰਕੇ ਜ਼ਬਰਦਸਤੀ ਮੁਲਾਕਾਤ ਕੀਤੀ ਤੇ ਗੱਲਾਂ ਕੀਤੀਆਂ ਜਾ ਰਹੀਆਂ ਨੇ ਕਿ Gurinder Singh Dhillon B J P party join ਕਰਨ ਵਾਸਤੇ ਰਸਤਾ ਹਮਵਾਰ ਕਰਨਗੇ ਤੇ Bikram Majithia B J P party ਨੂੰ ਜੁਆਇਨ ਕਰੇਗਾ ਤੇ ਜੇਲੋਂ ਬਾਹਰ ਆ ਜਾਏਗਾ। ਤੇ ਅਗਰ ਇਸ ਤਰ੍ਹਾਂ ਹੁੰਦਾ ਹੈ ਤੇ ਸੀਐਮ ਪੰਜਾਬ ਭਗਵੰਤ ਮਾਨ ਨੂੰ ਬਹੁਤ ਜ਼ਿਆਦਾ ਬੇਇੱਜ਼ਤੀ ਜਿਹੜੀ ਆ ਉਹਨਾਂ ਦੀ ਹੋ ਜਾਏਗੀ ਤੇ ਬਹੁਤ ਜ਼ਿਆਦਾ ਲੋਕ ਉਹਨਾਂ ਦੇ ਖਿਲਾਫ ਗੱਲਾਂ ਕਰਨਗੇ, ਕਿਉਂਕਿ ਸੀਐਮ ਪੰਜਾਬ ਨੇ ਕਿਹਾ ਕਿ ਇਹਨਾਂ ਨੂੰ ਮੈਂ ਕਿਸੇ ਸੂਰਤ ਬਾਹਰ ਨਹੀਂ ਆਉਣ ਦੇਵਾਂਗਾ ਤੇ ਦੂਸਰੀ ਤਰਫ Bikram Singh Majithia ਜਿਹੜੀ ਚੋਟੀ ਦਾ ਜ਼ੋਰ ਲਾ ਰਿਹਾ ਹੈ ਜੇਲੋਂ ਬਾਹਰ ਆਉਣ ਵਾਸਤੇ। ਤੇ ਸੀਐਮ ਪੰਜਾਬ ਨਵੇਂ ਕੇਸ ਤਿਆਰ ਕਰਨਾ ਚਾਹ ਰਹੇ ਨੇ Bikram Majithia ਦੇ ਖਿਲਾਫ। ਵਿਜੀਲੈਂਸ ਡਿਪਾਰਟਮੈਂਟ ਨੇ ਜਿਹੜਾ ਚਲਾਨ ਪੇਸ਼ ਕੀਤਾ, ਚਾਲੀ ਹਜ਼ਾਰ ਪੰਨਿਆਂ ਦਾ ਚਲਾਨ ਗੁੱਲੀ ਘਾਲ ਕੇ ਪੇਸ਼ ਕੀਤਾ ਹੈ। Bikram Singh Majithia ਨੂੰ ਘੱਟੋ ਘੱਟ ਸੱਤ ਸਾਲ ਤੇ ਵੀਹ ਸਾਲ ਤੱਕ ਦੀ ਸਜ਼ਾ ਜਿਹੜੀ ਹੈ ਉਹ ਹੋ ਸਕਦੀ ਹੈ। ਤੁਸੀਂ ਕੀ ਸੋਚਦੇ ਹੋ ਕਿ Bikram Singh Majithia B J P ਨੂੰ ਜੁਆਇਨ ਕਰਕੇ ਤੇ ਨਰਿੰਦਰ ਮੋਦੀ ਦੀ ਤਾਕਤ ਦਾ ਇਸਤੇਮਾਲ ਕਰਕੇ ਜੇਲੋਂ ਬਾਹਰ ਆ ਜਾਏਗਾ, ਜਾਂ ਸੀਐਮ ਪੰਜਾਬ ਭਗਵੰਤ ਮਾਨ ਨੇ ਪੱਕੇ ਪੈਰਾਂ ਤੇ ਐਕਸ਼ਨ ਕੀਤਾ ਤੇ ਉਹ ਕਿਸੇ ਸੂਰਤ ਇਹਨੂੰ ਬਾਹਰ ਨਹੀਂ ਆਉਣ ਦੇਣਗੇ? ਆਪਣੀ ਰਾਏ ਤੋਂ ਕਮੈਂਟ 'ਚ ਆਗਾਹ ਕਰੋ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰੋ। ਮਿਲਨੇ ਆ ਨੈਕਸਟ ਵੀਡੀਓ 'ਚ। ਗੁੱਡ ਬਾਏ, ਅੱਲਾ ਹਾਫਿਜ਼।